ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਵਿੱਚ ਸ਼ੁਰੂ ਕੀਤੀ ਗਈ ਅਧਿਆਪਕ ਮਾਪੇ ਮਿਲਣੀ, ਜਿੱਥੇ ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਬੱਚਿਆਂ ਦੀ ਪੂਰੀ ਰਿਪੋਰਟ ਸਾਲ ਦੇ ਇੱਕ ਵਾਰ ਉਹਨਾਂ ਦੇ ਮਾਪਿਆਂ ਨੂੰ ਸਕੂਲ ਵਿੱਚ ਬੁਲਾ ਕੇ ਦਿੱਤੀ ਜਾ ਰਹੀ ਹੈ। ਮੈਗਾ ਪੀਟੀਐਮ ਦੀ ਸ਼ੁਰੂਆਤ ਦੇ ਪਹਿਲੇ ਸਾਲ ਅਠਾਰਾਂ ਲੱਖ ਤੋਂ ਵੱਧ ਬੱਚਿਆਂ ਦੇ ਮਾਪਿਆਂ ਨੇ ਇਸ ਵਿੱਚ ਹਿੱਸਾ ਲਿਆ ਤੇ ਦੂਜੀ ਮੈਗਾ ਪੀਟੀਐਮ ਦੇ ਦੌਰਾਨ ਇਹ ਅੰਕੜਾ ਵੀਹ ਲੱਖ ਨੂੰ ਵੀ ਪਾਰ ਕਰ ਗਿਆ ਹੈ।
ਮੈਡਮ ਜੀ, ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਇਹਨੇ ਜੋ ਵੀ ਕੀਤਾ ਉਹਦੇ ਲਈ।
ਤੁਸੀਂ ਮਾਫੀ ਕਿਉਂ ਮੰਗ ਰਹੇ ਹੋ? ਹਾਂਜੀ, ਬੈਠੋ ਬੈਠੋ। ਇਹ ਰਿਹਾ ਇਹਦਾ ਰਿਪੋਰਟ ਕਾਰਡ। ਤੁਹਾਡਾ ਮੁੰਡਾ ਪੂਰੀ ਕਲਾਸ 'ਚੋਂ ਦੂਜੇ ਨੰਬਰ ਤੇ ਆਇਆ ਹੈ। ਅੱਜ ਸਾਡੇ ਸਕੂਲ 'ਚ ਪੇਰੈਂਟਸ ਟੀਚਰ ਮੀਟਿੰਗ ਹੈ, ਤਾਂ ਹੀ ਤਾਂ ਤੁਹਾਨੂੰ ਇੱਥੇ ਸੱਦਿਆ ਏ।
ਸਰਕਾਰੀ ਸਕੂਲ 'ਚ ਮੀਟਿੰਗ? ਪਰ ਮੈਡਮ ਜੀ, ਪਹਿਲਾਂ ਤਾਂ ਸਾਨੂੰ ਕਦੇ ਇਹੋ ਜਿਹਾ ਕੋਈ ਫੋਨ ਹੀ ਨਹੀਂ ਆਇਆ।
ਹੁਣ ਪੰਜਾਬ ਸਰਕਾਰ ਨੇ ਸਾਰੇ ਸਰਕਾਰੀ ਸਕੂਲਾਂ 'ਚ ਮੈਗਾ ਪੀਟੀਐਮ ਦੀ ਸ਼ੁਰੂਆਤ ਕਰਤੀ ਹੈ।
ਹੈਂ?
ਮ ਮੈਗਾ ਮਤਲਬ?
ਮਤਲਬ ਅਧਿਆਪਕ ਮਾਪੇ ਮਿਲਣੀ।
ਹਾਂ, ਤਾਂ ਫਿਰ ਪੰਜਾਬ ਸਰਕਾਰ ਨੇ ਕਮਾਲ ਹੀ ਕਰਤੀ ਮੈਡਮ ਜੀ।
ਪੇਰੈਂਟ ਟੀਚਰ ਮੀਟਿੰਗ ਕਰਾਈ ਜੀ, ਪਹਿਲੀ ਵਾਰ ਹੋਇਆ ਸਰਕਾਰੀ ਸਕੂਲਾਂ 'ਚ ਮਾਪੇ ਆਏ, ਉਹਨਾਂ ਨੂੰ ਵੀ ਪਹਿਲੀ ਵਾਰ ਪਤਾ ਲੱਗਿਆ ਕਿ ਸਾਡੀ ਵੀ ਮੀਟਿੰਗ ਹੁੰਦੀ ਹੁੰਦੀ ਹੈ ਕਿਸੇ ਨਾਲ। ਮਾਪਿਆਂ ਨੂੰ ਬੁਲਾਇਆ ਗਿਆ, ਉਹਨਾਂ ਨੂੰ ਬੜਾ ਕੌਨਫੀਡੈਂਸ ਆਇਆ ਕਿ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕ ਨੇ, ਉਹ ਸਾਡੇ ਨਾਲ ਬੱਚੇ ਬਾਰੇ ਗੱਲ ਕਰ ਰਹੇ ਨੇ।
ਪੰਜਾਬ ਸਰਕਾਰ ਦੀ ਨਵੇਕਲੀ ਸੋਚ ਹੋ ਰਹੀ ਹੈ ਪ੍ਰਵਾਨ। ਬਦਲ ਰਹੇ ਨੇ ਸਰਕਾਰੀ ਸਕੂਲ ਤੇ ਵਧਾ ਰਹੇ ਨੇ ਪੰਜਾਬ ਦਾ ਮਾਣ।